ਅਪਾਹਿਜ ਜੋੜੇ ਨਾਲ ਘਟੀ ਇੱਕ ਦੁਰਘਟਨਾ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਦੱਸ ਦਈਏ ਕਿ ਦੌਲੇ ਕੇ ਨੱਥੂਵਾਲਾ ਫਿਰੋਜ਼ਪੁਰ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਅਪਾਹਿਜ ਜੋੜਾ, ਜੋ ਕਿ ਦੋਨੋਂ ਜਾਣੇ ਹੀ ਅਪਾਹਿਜ ਹੁੰਦੇ ਨੇ, ਉਹ ਆਪਣੀ ਬਾਈਕ ਤੇ ਬਾਜ਼ਾਰ ਜਾਂਦੇ ਨੇ ਤੇ ਜਿੱਥੇ ਉਹਨਾਂ ਦੀ ਬਾਈਕ ਹੈ ਜੋ ਉਹ ਚੋਰੀ ਹੋ ਜਾਂਦੀ ਹੈ, ਮੋਟਰਸਾਈਕਲ ਉਹਨਾਂ ਦਾ ਚੋਰੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਉਹ ਨਜ਼ਦੀਕੀ ਥਾਣੇ ਪੁਲਿਸ ਸਟੇਸ਼ਨ ਵਿੱਚ ਆਪਣੀ ਰਪਟ ਲਿਖਵਾਉਣ ਲਈ ਜਾਂਦੇ ਨੇ ਤੇ ਜਿੱਥੇ ਉਹਨਾਂ ਨੂੰ ਉਹਨਾਂ ਦੀਆਂ ਗ- ਗੱਲਾਂ ਸੁਣਨੀਆਂ ਪੈਂਦੀਆਂ ਨੇ, ਗਾਲੀ ਗਲੋਚ ਕੀਤਾ ਜਾਂਦਾ ਉਹਨਾਂ ਨਾਲ ਤੇ ਉਹਨਾਂ ਨੂੰ ਕਾਫੀ ਝਾੜ ਪਾਈ ਜਾਂਦੀ ਹੈ। ਜਿਸ ਤੋਂ ਬਾਅਦ ਕਿ ਇਹ ਜਿਹੜੇ ਡੀਜੀਆਈ ਨੇ, ਉਹਨਾਂ ਵੱਲੋਂ ਇਸ ਮਾਮਲੇ ਦਾ ਸਪਸ਼ਟੀਕਰਨ ਕੀਤਾ ਜਾਂਦਾ ਹੈ ਤੇ ਮਾਮਲੇ ਦਾ ਪਤਾ ਲੱਗਣ ਤੋਂ ਬਾਅਦ ਜੋ ਉੱਥੇ ਦੇ ਮੁਲਾਜ਼ਮ ਹੁੰਦੇ ਨੇ, ਉਹ ਉਹਨਾਂ ਦੀ ਮਦਦ ਕਰਦੇ ਨੇ। ਉਹ ਆਪਸ ਵਿੱਚ ਪੈਸੇ ਇਕੱਠੇ ਕਰਦੇ ਨੇ। ਪੈਸੇ ਇਕੱਠੇ ਕਰਨ ਤੋਂ ਬਾਅਦ ਉਹ ਉਹਨਾਂ ਨੂੰ ਇੱਕ ਮੋਟਰਸਾਈਕਲ ਲੈ ਕੇ ਦਿੰਦੇ ਨੇ। ਜਿੱਥੇ ਕਿ ਕਈਆਂ ਦੀ ਜੋ ਜ਼ਮੀਰ ਹੈ ਉਹ ਮੁੱਕ ਚੁੱਕੀ ਹੈ, ਉੱਥੇ ਹੀ ਕਈ ਜਿਹੜੇ ਲੋਕ ਨੇ, ਜਿਹੜੇ ਦਿਲ ਦਿਆਲੂ ਨੇ, ਜੋ ਲੋਕਾਂ ਦੀ ਮਦਦ ਕਰਨ ਵਿੱਚ ਅੱਜ ਵੀ ਯਕੀਨ ਰੱਖਦੇ ਨੇ, ਉਹਨਾਂ ਵੱਲੋਂ ਉਸ ਅਪਾਹਿਜ ਜੋੜੇ ਦੀ ਜੋ ਮਦਦ ਕੀਤੀ ਜਾਂਦੀ ਹੈ। ਜੇ ਸੋਚਿਆ ਜਾਏ ਤਾਂ ਇਹ ਇਹ ਉਹਨਾਂ ਦੀ ਮਦਦ ਹੈ ਜੋ ਇੱਕ ਸਿਰਫ ਮਦਦ ਨਹੀਂ, ਉਹਨਾਂ ਲਈ ਇੱਕ ਮਦਦ ਦਾ ਹੱਥ ਹੈ। ਜਿਵੇਂ ਕਿ ਉਹ ਅਪਾਹਿਜ ਨੇ, ਉਹ ਚੱਲ ਫਿਰਨ ਵਿੱਚ ਉਹਨਾਂ ਨੂੰ ਦਿੱਕਤ ਹੁੰਦੀ ਹੈ ਤੇ ਉਹ ਉਹਨਾਂ ਦੀ ਮਦਦ ਕਰ ਦਿੰਦੇ ਨੇ ਜਿਹੜੇ ਤਾਂ ਕਿ ਉਹਨਾਂ ਨੂੰ ਸੌਖਾ ਹੋ ਜਾਏ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਬਣੇ ਰਹੋ ਸਾਡੇ ਚੈਨਲ Punjabi Link Media ਨਾਲ।